ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਆਪਣੀ ਬਾਗਬਾਨੀ, ਜਿੱਥੇ ਆਪਾਂ ਯਾਨੀ ਕਿ ਸਬਜ਼ੀ ਲਾਈ ਹੋਈ ਆਪਣੇ ਖਾਣ ਵਾਸਤੇ। ਇਹ ਨਹੀਂ ਕੋਈ ਆਪਾਂ ਸੇਲ ਕਰਨ ਵਾਸਤੇ ਨਹੀਂ, ਯਾਨੀ ਕਿ ਆਪਣੇ ਘਰ ਵਾਸਤੇ ਘਰੇਲੂ, ਹੈ ਨਾ, ਜਿੰਨੀ ਕੁ ਕੋਸ਼ਿਸ਼ ਹੋ ਸਕੇ ਉਹ ਆਪਾਂ ਨੂੰ ਆਪਦੇ ਖਾਣ ਪੀਣ ਜੋਗੀ ਜ਼ਰੂਰ ਲਾਉਣੀ ਚਾਹੀਦੀ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਲਗਮ, ਜਿਹਨੂੰ ਆਪਾਂ ਗੋਂਗਲੂ ਵੀ ਆਂਹਦੇ ਆ, ਆਪੋ ਆਪਣੇ ਇਲਾਕੇ ਦੀ ਯਾਨੀ ਕਿ ਇਹ ਭਾਸ਼ਾ ਹੈ। ਆਪਣੇ ਮਾਝੇ 'ਚ ਤੇ ਤਕਰੀਬਨ ਗੋਂਗਲੂ, ਤੇ ਹੁਣ ਅੱਜ ਕੱਲ੍ਹ ਦੇ ਲੋਕ ਪੜ੍ਹੇ ਲਿਖੇ ਸਲਗਮ ਵੀ ਆਖ ਦਿੰਦੇ ਆ, ਨਹੀਂ ਤੇ ਪਹਿਲਾਂ ਗੋਂਗਲੂ ਹੀ ਚੱਲਦੇ ਹੁੰਦੇ ਸੀ, ਹੈ ਨਾ। ਗੋਂਗਲੂਆਂ ਦੀ ਸਬਜ਼ੀ ਖਾਣੀ ਜਾਂ ਪੱਠੇ ਵੱਢਣ ਆਏ, ਛੋਟੇ ਛੋਟੇ ਹੁੰਦੇ ਆਪਾਂ ਇੱਦਾਂ ਹੀ ਦਾਤਰੀਆਂ ਨਾਲ ਛਿੱਲ ਛੁੱਲ ਕੇ ਖਾ ਜਾਂਦੇ ਹਾਂ। ਤਕਰੀਬਨ ਮੈਂ ਤੁਹਾਨੂੰ ਦਿਖਾ ਰਿਹਾ, ਅਜੇ ਤੇ ਛੋਟੇ ਆ, ਇੰਨੇ ਜ਼ਿਆਦਾ ਵੱਡੇ ਨਹੀਂ ਆ। ਤੇ ਇਹ ਨਾਲ ਇਸ ਵੱਟ ਤੇ ਆਪਾਂ ਲਾਇਆ ਧਨੀਆ, ਇਹ ਥੋੜ੍ਹਾ ਜਿਹਾ ਇਸ ਟਾਈਮ ਕਮਜ਼ੋਰ ਹੀ ਆ। ਤੇ ਸਲਗਮ ਦੀ ਜਿਹੜੀ ਗਰੋਥ ਬਹੁਤ ਵਧੀਆ। ਆਹ ਆਪਾਂ ਲਾਇਆ ਜੇ ਲਸਣ, ਯਾਨੀ ਕਿ ਆਪਣੇ ਖਾਣ ਪੀਣ ਜੋਗਾ ਹੀ ਆ। ਆਹ ਤੁਸੀਂ ਦੇਖ ਸਕਦੇ, ਕੋਈ ਜ਼ਿਆਦਾ ਨਹੀਂ, ਕਿ ਜਿੰਨਾ ਕੁ ਆਪਣਾ ਗਾਂਹ ਨੂੰ ਬੀਜ ਵੀ ਬਣ ਜੇ ਤੇ ਆਪਾਂ ਘਰੇ ਖਾ ਪੀ ਵੀ ਲਈਏ। ਇਹ ਲਸਣ ਯਾਨੀ ਆਪਣੇ ਤੇ ਥੋਮ ਵੀ ਕਹਿ ਦਿੰਦੇ ਆ ਤੇ ਲਸਣ ਵੀ ਕਹਿ ਦਿੰਦੇ ਨਾ। ਇਹ ਆਪੋ ਆਪਣੇ ਏਰੀਏ ਦੀ ਯਾਨੀ ਕਿ ਭਾਸ਼ਾ, ਕੋਈ ਕਿਸ ਤਰ੍ਹਾਂ ਬੋਲਦਾ, ਕੋਈ ਕਿਸ ਤਰ੍ਹਾਂ ਬੋਲਦਾ। ਤੇ ਇਹ ਆਪਣੇ ਹੈਗੇ ਜੇ ਮੇਥੇ, ਜਿਵੇਂ ਸਾਗ 'ਚ ਪਾਈ ਦਾ, ਜਦੋਂ ਸਾਗ 'ਚ ਪਾਈ ਦਾ ਸਮੈਲ ਬਹੁਤ ਵਧੀਆ ਆਉਂਦੀ ਇਹਨਾਂ ਦੀ। ਇਹ ਮੇਥੇ ਤੇ ਤਕਰੀਬਨ ਥੋੜ੍ਹੇ ਰਹਿ ਗਏ ਆ। ਆਹ ਮੇਥਰੀ ਜੇ, ਇਹ ਆ ਮੇਥਰੀ, ਇੱਧਰ ਮੇਥਰੀ ਆ, ਯਾਨੀ ਕਿ ਆਪਣੇ ਖਾਣ ਪੀਣ ਵਾਸਤੇ ਯਾਨੀ ਕਿ ਵਾਧੂ ਆ। ਉੱਧਰ ਸਲਗਮ ਹੋ ਗਿਆ, ਲਸਣ ਹੋ ਗਿਆ, ਆਹ ਮੇਥਰੀ, ਆਹ ਹੈਗੇ ਮੇਥੇ। ਤੇ ਅਗਲੇ ਬੰਨੇ ਆਪਾਂ ਭਰਾਵੋ ਲਾਈ ਜੇ ਪਾਲਕ, ਦੇਖ ਸਕਦੇ ਜੇ, ਬਹੁਤ ਵਧੀਆ ਇਸ ਟਾਈਮ ਹਰਿਆਲੀ 'ਚ ਪੂਰੀ। ਇਹ ਮੈਨੂੰ ਲੱਗਦਾ ਕਿ ਅਸੀਂ ਦੋ ਤਿੰਨ ਵਾਰੀ ਇਹਦੇ ਨਾਲ ਸਾਗ ਬਣਾ ਲਿਆ ਤੇ ਬਾਅਦ ਦੇ ਵਿੱਚ ਫੇਰ ਵਧੀਆ ਜਿਹੜੀ ਫਟਾਰ ਕਰ ਚੁੱਕੀ ਆ। ਤੇ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ ਆਪਣੇ ਜੋਗੀਆਂ, ਯਾਨੀ ਕਿ ਚਲੋ ਜ਼ਿਆਦਾ ਨਹੀਂ ਤੇ ਆਪਦੇ ਖਾਣ ਪੀਣ ਜੋਗੀ ਬੀਜਣੀ ਚਾਹੀਦੀ। ਅਗਲੇ ਬੰਨੇ ਆਪਣੇ ਕੋਲੇ ਆ ਤਿੰਨ ਚਾਰ ਜਿਹੜੀਆਂ ਖੇਲਾਂ ਆਪਾਂ ਮੂਲੀਆਂ ਦੀਆਂ ਲਾਈਆਂ ਨੇ।
ਤੇ ਤੁਸੀਂ ਦੇਖ ਸਕਦੇ ਹੋ, ਤਕਰੀਬਨ ਇਹਦੇ ਵਿੱਚੋਂ ਕੁਛ ਤੇ ਪੱਟੀਆਂ ਗਈਆਂ। ਪਹਿਲਾਂ ਆਪਾਂ ਕੁਛ ਲਾਈਆਂ ਸੀ ਦੋ ਕੁ ਖੇਲਾਂ, ਜਿਹਨੂੰ ਸੱਠੀ ਕਹਿ ਦਿੰਦੇ ਆ ਨਾ ਆਪਣੇ, ਚੌੜੇ ਜਿਹੇ ਪੱਤਿਆਂ ਵਾਲੀ। ਇਹ ਦੇਸੀ ਮੂਲੀ ਆ। ਇਹਦਾ ਜਿਹੜਾ ਟਾਈਮ ਔਰ ਸਮਾਂ ਇਹ ਥੋੜ੍ਹਾ ਜਿਹਾ ਲੰਮਾ ਵੀ ਹੁੰਦਾ, ਕਿਉਂਕਿ ਉਹ ਥੋੜ੍ਹੀ ਜਿਹੀ ਮੱਧਰੀ ਰਹਿੰਦੀ ਆ, ਇਹਦੀ ਲੰਬਾਈ ਵੀ ਠੀਕ ਠਾਕ ਹੋ ਜਾਂਦੀ ਆ ਤੇ ਖਾਣ 'ਚ ਵੀ ਵਧੀਆ ਹੁੰਦੀ ਆ। ਤੇ ਅਗਾਂਹ ਵੀ ਤੁਹਾਨੂੰ ਆਪਾਂ ਹੋਰ ਅੱਗੇ ਵੀ ਵੀਡੀਓ ਪਾ ਕੇ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੇ ਤੇ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਦੇਣਾ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਫੋਲੋ ਕਰ ਲਓ।